ਭਾਈ ਪਹੁੰਚ ਗਏ ਅਸੀਂ ਰੱਜੀ ਦੀਦੀ ਹੋਰਾਂ ਦੇ ਪਿੰਡ ਕੋਲ। ਆਹ ਦੇਖ ਲਓ, ਜਦ ਅਸੀਂ ਭੈਣ ਦਾ ਵਿਆਹ ਕਰਿਆ ਤਾਂ ਜਦ ਉਰੇ ਕੁਛ ਨਹੀਂ ਤਾਂ ਹੁੰਦਾ, ਸਾਰੇ ਖੇਤ ਤੇ। ਔਰ ਹੁਣ ਦੇਖ ਲਓ ਤੁਸੀਂ, ਹੈਂ, ਪੂਰਾ ਸ਼ਹਿਰ ਬਣ ਗਿਆ ਜੀ, ਪੂਰੀ ਕਲੋਨੀ ਐਨ ਤਕੜੀ। ਜਿਹੋ ਜੀ ਕੋਠੀ ਕਦੇ ਨਹੀਂ ਵੀ ਦੇਖੀ, ਉਹ ਵੀ ਉਰੇ ਦੇਖਣੇ ਨੂੰ ਮਿਲ ਜਣੀ ਤੁਹਾਨੂੰ। ਲੱਕੜ ਦੀ ਕੋਠੀਆਂ ਵੀ ਬਣੀਆਂ ਹੋਈਆਂ ਉਰੇ, ਲੱਕੜ ਦੀਆਂ, ਜਿੱਦਾਂ ਬਾਹਰਲੇ ਦੇਸ਼ਾਂ 'ਚ ਹੁੰਦੀਆਂ ਨਾ, ਉਹ ਸਿਸਟਮ ਵੀ ਬਣਿਆ ਹੋਇਆ ਕਈ ਕਈ ਪਾਸੇ ਤਾਂ। ਲੈਂਦੇ ਆ ਹੁਣ ਸਮਾਨ ਕੀ ਕੀ ਲਈਏ, ਤਾਂ ਅਖਰੋਟ ਲੈ ਕੇ ਜਾਣੇ ਆ। ਇਹ ਮੈਨੂੰ ਲੱਗਦਾ ਪਾਈਆ ਕੁ ਦੀ ਪੈਕਿੰਗ ਕਰੀ ਹੋਈ ਹੈ ਇਹਨਾਂ ਨੇ, ਲੱਗਦੇ ਰਹਿੰਦੇ ਕਿ ਹੈ ਤਾਂ ਸਾਰੇ ਸਾਫ਼ ਆ ਵੈਸੇ, ਵਧੀਆ। ਇੱਕ ਅਖਰੋਟ ਲੈ ਲੈਂਦੇ ਆ ਤੇ ਖਿਲੌਣੇ ਲੈ ਲੈਂਦੇ ਆ। ਮਿਲੋ ਜੀ ਇੱਧਰ ਸਾਡੇ ਮਾਤਾ ਜੀ ਨੂੰ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਭਾਈ ਫੇਰ ਟੌਰਾਂ ਕੱਢ ਲੀਆਂ, ਕਿਆ ਚੱਕਰ ਅੱਜ? ਅੱਜ ਮੈਨੂੰ ਲੱਗਦਾ ਕਿਤੇ ਫੇਰ ਤਿਆਰੀ ਆ।
ਹੋਰ, ਹੋਰ।
ਹਾਂ।
ਅੱਜ ਵੀ ਹੁਣ ਕੁੜੀ ਕੋਲ ਨਹੀਂ ਜਾਣਾ, ਛੋਟੀ ਕੋਲ?
ਨਹੀਂ, ਅੱਜ ਸੂਟ ਲੈਣ।
ਛੋਟੀ ਕੁੜੀ ਕੋਲ ਜਾਣਾ।
ਸੂਟ ਤਾਂ ਨਹੀਂ ਲਵਾਉਣੇ?
ਨਹੀਂ, ਸੂਟ ਨਹੀਂ।
ਸੂਟ ਲੈ ਆਈਏ ਆਪਾਂ ਅੱਜ।
ਹਾਂ।
ਨਹੀਂ, ਪਹਿਲਾਂ ਕੁੜੀ ਸੰਧਾਰਾ ਦੇ ਆਈਏ।
ਹਾਂ।
ਫੇਰ ਸੂਟ ਲਿਆਉਂਗੇ।
ਠੀਕ ਹੈ।
ਐ ਨਾ ਵੀ ਉਹਨੂੰ ਨਾ ਤਾਂ ਡੱਬਾ ਵੀ ਨਹੀਂ ਦੇ ਹੋਏ ਹਰਗੁਣ ਦੇ ਹੋਈ ਦਾ।
ਹਾਂ।
ਵੀ ਉਹ ਡੱਬਾ ਵੀ ਦੇ ਆਉਂਗੇ, ਨਾਲੇ ਸੰਧਾਰਾ ਦੇ ਆਉਂਗੇ। ਹਾਂ। ਆਏ ਹੈ ਦੂਰ ਆ ਉਹ, ਤੇ ਦੋ ਗਰੇ ਵੱਜਣੇ ਕੋਈ ਨਹੀਂ। ਤਿਉਹਾਰ ਅਸੀਂ ਘਰ ਵੀ ਮਨਾਉਣੇ ਆ।
ਹਾਂ।
ਚੱਕਰੇ ਘਰ ਵੀ ਮਨਾਉਣੇ ਆ, ਵੀ ਚੱਕਰਿਆਂ ਦਾ ਸੰਧਾਰਾ ਦੇਣ ਚੱਲੇ ਭਾਈ ਅੱਜ।
ਠੀਕ।
ਹਰਗੁਣ ਦੇ ਨਾਂ ਦਾ ਡੱਬਾ।
ਨਾਲੇ ਹਰਗੁਣ ਦੇ ਨਾਂ ਦਾ ਡੱਬਾ ਦੇਣਾ ਹੋਈ ਦਾ, ਉਹਦੀ ਭਤੀਜੀ ਦਾ।
ਠੀਕ ਹੈ।
ਦੋਹੇ ਕੰਮ ਕਰ ਦੇਣੇ ਅੱਜ।
ਤੇ ਹਾਂ, ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੁਣ ਚੱਲੇ ਆਂ ਜੀ ਅਸੀਂ ਆਪਣੀ ਭੈਣ ਕੋਲ, ਛੋਟੀ ਕੋਲ, ਹਨਾ। ਤੇ ਜਿੱਦਾਂ ਮੰਮੀ ਨੇ ਦੱਸਿਆ ਵੀ ਇੱਕ ਡੱਬਾ ਹਰਗੁਣ ਦੇ ਨਾਮ ਦਾ ਦੇਣਾ ਤੇ ਇੱਕ ਝੱਕਰਿਆਂ ਦਾ ਸੰਧਾਰਾ ਦੇਣਾ। ਫਿਰ ਸੰਧਾਰੇ 'ਚ ਮੰਮੀ ਕਿਆ ਕਿਆ ਸਮਾਨ ਦੇਣਾ ਹੈ?
ਝੱਕਰੇ 'ਚ ਆਪਣੀ ਹਿੰਮਤ ਹੈ।
ਨਹੀਂ ਹੈ।
ਮਰਜ਼ੀ ਦੇ ਦਿਓ ਸੰਧਾਰੇ 'ਚ। ਆਮ ਜਿਹੜਾ ਹੁੰਦਾ ਏ, ਮਠਿਆਈ ਹੁੰਦੀ ਹੈ ਡੱਬੇ। ਔਰ ਉਹ ਹੁੰਦੇ ਸੇਬ ਕੇਲੇ ਹੁੰਦੇ ਆ, ਖੇਲ ਖਿਲੌਣੇ ਹੁੰਦੇ ਆ।
ਤੇ
ਖਿਲੌਣੇ।
ਅਖਰੋਟ ਹੁੰਦੇ ਆ।
ਅਖਰੋਟ ਹੁੰਦੇ।
ਹਾਂ।
ਠੀਕ ਹੈ।
ਬਾਕੀ ਜੋ ਮਰਜ਼ੀ, ਇਹ ਮੇਨ ਚੀਜ਼ਾਂ ਹੁੰਦੀਆਂ।
ਇਹ ਮੇਨ ਚੀਜ਼ ਤਾਂ ਇਹੀ ਹੁੰਦੀ ਹੈ।
ਖਿੱਲਾਂ, ਖਿਲੌਣੇ, ਅਖਰੋਟ, ਸੇਬ, ਕੇਲੇ।
ਹਾਂ। ਸੇਬ ਕੇਲੇ, ਬਾਕੀ ਮਠਿਆਈ।
ਇੱਕ ਮਠਿਆਈ ਹੋਊਗੀ। ਮੇਨ ਸੰਧਾਰਾ ਤਾਂ ਇਹੀ ਹੋਊਗਾ।
ਮੇਨ ਇਹੀ ਹੁੰਦਾ ਭਾਈ।
ਠੀਕ ਹੈ।
ਜਿਹਦਾ ਪਹਿਲਾ ਚੱਕਰਾ ਹੋਵੇ, ਉਹਨੂੰ ਸੂਟ ਲੈ ਜਾਣੇ ਮੁੰਡੇ ਨੂੰ।
ਤੇ ਭਾਂਡਾ ਵੀ ਦੇਈਦਾ।
ਭਾਂਡਾ ਵੀ ਦੇ ਦਈਦਾ, ਸੂਟ ਵੀ ਦੇ ਦਈਦਾ। ਹੁਣ ਉਹਦੇ ਹੈਗੇ ਆ ਤੀਏ ਚੌਥੇ ਦਾ, ਨਾ ਪੰਜਵਾਂ ਹੋਣਾ ਮੈਨੂੰ ਲੱਗਦਾ ਮਨਵੀਰ ਦਾ।
ਮਨਵੀਰ ਦਾ ਹੋਊਗਾ, ਹਾਂ, 4-5 ਸਾਲ ਦਾ ਹੋਊ।
ਜਦੇ ਨਹੀਂ ਰੱਖਣ ਲੱਗੀ ਜੇ ਦਾਦਾ ਹੋਇਆ ਜੀ।
ਨਾ, ਹੋਏ ਤੇ ਰੱਖਣ ਲੱਗੀ।
ਨਾ, ਨਾ, ਰੱਖਣ ਦਾ ਮੰਮੀ ਆਏਂ ਕਹਿੰਦੀ ਆ ਵੀ ਉਹ ਕਿੰਨੀ ਉਮਰ ਹੋ ਗਈ ਉਹਦੀ, ਵੀ ਕਿੰਨਵਾਂ ਅੱਜ ਆਹ।
7-8 ਸਾਲ ਦਾ ਹੋਣਾ ਉਹ।
ਨਹੀਂ, 7-8 ਸਾਲ ਦਾ ਤਾਂ ਨਹੀਂ।
ਨਹੀਂ, 7-8 ਦਾ ਨਹੀਂ ਹੋਣਾ ਮੈਨੂੰ ਲੱਗਦਾ। ਦੰਦ ਸੱਤਵੇਂ ਟੁੱਟਦੇ ਪਰ, ਹਨਾ?
ਭਾਈ ਹੋਊਗਾ, ਮੈਂ ਕਹਿੰਦਾ ਹਾਂ, ਹੋਊ।
ਸਾਲ ਆ ਉਹਨੂੰ ਫਿਰ ਮੈਨੂੰ ਲੱਗਦਾ।
ਸੱਤਵਾਂ ਸਾਲ ਲੱਗ
ਹੋਊਗਾ।
ਬਾਕੀ ਰੱਜੀ ਦੇ ਕੋਲ ਜਾਏ ਤੇ ਪਤਾ ਲੱਗੂਗਾ।
ਕਿੰਨਾ ਅਸੀਂ ਤੱਕਦੇ ਸਾਹਮਣੇ ਕਹਿੰਦੇ।
ਸੱਤਵਾਂ ਜਾਂ ਅੱਠਵਾਂ ਲੱਗ ਗਿਆ ਹੋਣਾ ਮੇਰੇ ਹਿਸਾਬ ਨਾਲ।
ਹੋਣਾ 7 ਕੁ ਸਾਲ ਦਾ ਤਾਂ ਹੋਊਗਾ, ਹਾਂ। ਕਿਉਂਕਿ ਮੈਨੂੰ ਲੱਗਦਾ ਚੌਥੀ ਪੰਜਵੀਂ 'ਚ ਤਾਂ ਹੋ ਗਿਆ ਉਹ, ਚੌਥੀ 'ਚ ਸ਼ਾਇਦ।
ਨਹੀਂ।
ਹਾਂ।
ਕਲਾਸ ਚ ਘੱਟੇ ਲੇਟ ਹੀ ਪੜ੍ਹਨ ਲਾਇਆ ਨਾ ਉਹਨਾਂ ਨੇ।
ਹਾਂ।
ਕਲਾਸ ਚ ਅਜੇ ਚੌਥੀ ਚ ਨਹੀਂ ਹੋਇਆ ਜੀ।
ਸਾਨੂੰ ਤਾਂ ਭਾਈ ਐਂ ਵੀ ਨਹੀਂ ਪਤਾ ਵੀ ਭਾਣਜਾ ਸਾਡਾ ਕਿਹੜੀ ਕਲਾਸ 'ਚ ਆ।
ਹੋਰ ਬਾਕੀ ਹੁਣ ਜਾ ਕੇ ਉੱਥੇ ਦੇਖੂਗੇ ਕਿੰਨੀ ਉਮਰ ਇਹਦੀ।
ਹਾਂ।
ਵੀ ਹੁਣ ਅਸੀਂ ਐਂ ਕਹਿੰਦੇ ਵੀ ਪਹਿਲਾਂ ਜਦ ਝੱਕਰਾ ਪਹਿਲਾਂ ਪਹਿਲਾਂ ਤਾਂ, ਹਾਂ, ਅਸੀਂ ਜਦ ਕੱਪੜੇ ਦੇ ਦਿੱਤੇ ਤੇ ਸਾਰਿਆਂ ਨੂੰ।
ਠੀਕ ਆ।
ਮੁੰਡੇ ਨੂੰ ਵੀ ਲੈ ਗਏ ਤੇ ਮਨਵੀਰ ਨੂੰ।
ਮਨਵੀਰ ਨੂੰ ਵੀ ਲੈ ਗਏ ਤੇ।
2-3 ਸਾਲ ਦਿੰਦੇ ਰਹੇ ਆ ਤਾਂ, 2-3 ਸਾਲ ਦਿੰਦੇ ਰਹੇ।
ਹਾਂ।
ਵੀ ਚੱਲ ਹੁਣ ਆਇਆ ਵੀ ਹੁਣ ਅਸੀਂ ਸੁੱਕਾ ਪੱਕਾ ਕੱਪੜੇ ਉਹ ਕਰ ਦਿੰਦੇ ਪੈਸਾ।
ਸ਼ਗਨ ਕਰ ਦਿੰਦੇ।
ਸ਼ਗਨ ਮਤਲਬ ਆਹੀ,
ਹਾਂ, ਵੀ ਆਹ ਕਰ ਦੇਣਾ ਝੱਕਰੇ ਭਰਨੇ ਦਾ।
ਝੱਕਰੇ ਭਰਨੇ ਦਾ।
ਹਾਂ, ਸੰਧਾਰਾ ਹੋ ਗਿਆ।
ਠੀਕ ਆ।
ਝੱਕਰਿਆਂ ਸੰਧਾਰਾ ਏ।
ਹਾਂ। ਲਓ ਜੀ, ਸਾਡਾ ਮਨਕੀਰਤ ਨੇ ਵੀ ਭਾਈ ਟੌਰ ਕੱਢੀ ਹੋਈ ਆ ਪੂਰੀ। ਹੈ ਲੱਡੂ ਓਏ, ਅੱਜ ਤਾਂ ਲੈ ਖੁਸ਼ ਹੋਇਆ ਪਿਆ। ਤੇ ਉਧਰ ਨੂਰ ਦੀ ਵੀ ਸਾਡੀ ਦੀ ਟੌਰ ਆ, ਪਰ ਟੌਰ ਕੱਢ ਕੇ ਸੌਂ ਗਿਆ ਲੱਡੂ। ਐ ਉੱਠ ਗਈ ਤੀ, ਹੈ ਖੋਲਦੀ ਆ ਅੱਖ, ਹੌਲੀ ਹੌਲੀ ਖੋਲਦੀ ਆ। ਨੂਰੂ, ਓ ਨੂਰੇ।
ਜਾਣਾ ਮੇਰੇ ਪੁੱਤ।
ਉੱਥੇ ਜਾ ਕੇ ਉੱਠੂਗੀ, ਠੀਕ ਆ।
ਹਾਂ। ਉੱਥੇ ਜਾ ਕੇ ਤੇ ਲੱਗੀ ਉੱਠਣ ਇਹ, ਇਹਨੇ ਹੁਣ ਉੱਠ ਜਾਣਾ, ਦੇਖਿਓ ਜੇ ਚੱਕਣਾ। ਹਾਂ।
ਮੈਂ ਸੋਚਦੇ ਆ ਸੁੱਤੀ ਸੁੱਤੀ ਜਾਵੇ ਉੱਥੇ, ਠੀਕ ਆ।
ਹਾਂ ਪੁੱਤ।
ਚਾਚੀ ਕਾ ਪਾਓ।
ਚਾਚੀ ਕਾ।
ਚਾਚੀ ਕਾ ਪਾਓ। ਭਾਈ ਚਾਚੀ ਕਾ।
ਬੁਲਾਏ ਕਰੂਗਾ। ਹਾਂ। ਤੇ ਹੁਣ ਭਾਈ ਦੂਰ ਕਰਕੇ ਫਿਰ ਅੱਜ ਅਸੀਂ ਵਿੱਚੇ ਹਰਗੁਣ ਦਾ ਡੱਬਾ ਦੇ ਆਣਾ ਤੇ ਨਾਲੇ ਸੰਧਾਰਾ। ਤੇ ਮੰਮੀ ਫਿਰ ਤੁਰੀਏ, ਫਿਰ ਕਾਹਨੂੰ ਲੇਟ ਕਰੀ ਜਾਣਾ, ਹੈਨਾ? ਗਾਹਾਂ ਹਜੇ ਬਾਜ਼ਾਰ ਮਾ ਜਾ ਕੇ ਸਮਾਨ ਵੀ ਲੈਣਾ, ਠੀਕ ਨੀ? ਤੇ ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਬਾਜ਼ਾਰ ਜਾ ਕੇ ਜੀ। ਲਓ ਜੀ, ਆਪਾਂ ਹੁਣ ਪਹੁੰਚ ਗਏ ਦੁਕਾਨ ਤੇ, ਅੰਮ੍ਰਿਤਸਰ ਬੇਕਰੀ ਤੇ, ਤੇ ਲੈਂਦੇ ਆ ਭਾਜੀ ਉਹਨਾਂ ਤੋਂ ਸਮਾਨ। ਇਹਨਾਂ ਦਾ ਸਮਾਨ ਵੈਸੇ ਬਹੁਤ ਵਧੀਆ ਹੁੰਦਾ। ਇਹਨਾਂ ਦੀ ਦੁਕਾਨ ਹੈਗੀ ਆ ਆਹ ਚੁਰਸਤੇ ਦੇ ਕੋਲ। ਉਹ ਵਾਲਾ ਰਸਤਾ ਸਾਹਮਣੇ ਵਾਲਾ ਚਲੇ ਜਾਂਦਾ DAV school ਨੂੰ, ਇੱਧਰ ਵਾਲਾ ਰਾਮਲੀਲਾ ਗਰਾਊਂਡ ਨੂੰ, ਤੇ ਆਹ ਵਾਲਾ ਜਾਂਦਾ ਰਸਤਾ ਬਾਜ਼ਾਰ ਨੂੰ। ਇਹ ਚੁਰਸਤੇ ਤੇ ਦੁਕਾਨ ਆ ਭਾਜੀ ਉਹਨਾਂ ਦੀ, ਬਹੁਤ ਵਧੀਆ ਸਮਾਨ ਮਿਲਦਾ ਇਹਨਾਂ ਤੋਂ। ਤੇ ਇੱਕ ਜਗ੍ਹਾ ਤੋਂ ਹੀ ਤੁਹਾਨੂੰ ਤਕਰੀਬਨ ਤਕਰੀਬਨ ਸਾਰੀਆਂ ਆਈਟਮਾਂ ਮਿਲ ਜਾਂਦੀਆਂ, ਹਨਾ। ਸੋ ਜੇ ਕਿਸੇ ਨੇ ਚੀਜ਼ ਲੈਣੀ ਹੋਈ ਤਾਂ ਉਰੇ ਆਪਣਾ ਭਾਈ ਵਿਜ਼ਿਟ ਕਰਿਓ। ਲੈਂਦੇ ਆ ਹੁਣ ਸਮਾਨ, ਕੀ ਕੀ ਲਈਏ। ਤਾਂ ਅਖਰੋਟ ਲੈ ਕੇ ਜਾਣੇ ਆ। ਇਹ ਮੈਨੂੰ ਲੱਗਦਾ ਪਾਈਆ ਕੁ ਦੀ ਪੈਕਿੰਗ ਕਰੀ ਹੋਈ ਸ਼ਾਇਦ ਇਹਨਾਂ ਨੇ, ਲੱਗਦੇ ਰਹਿੰਦੇ ਕਿ ਹੈ ਤਾਂ ਸਾਰੇ ਸਾਫ਼ ਆ ਵੈਸੇ, ਵਧੀਆ। ਇੱਕ ਅਖਰੋਟ ਲੈ ਲੈਂਦੇ ਆ ਤੇ ਖਿਲੌਣੇ ਲੈ ਲੈਂਦੇ ਆ, ਇੱਕ ਖਿੱਲਾ। ਇੱਥੇ ਆਉਣ ਦਾ ਆਹ ਫਾਇਦਾ ਹੈ ਵੀ ਇੱਕੋ ਜਗ੍ਹਾ ਤੋਂ ਸਾਰਾ ਸਮਾਨ ਆਪਾਂ ਨੂੰ ਮਿਲ ਜਾਣਾ। ਲਓ ਜੀ, ਆਹ ਖਿੱਲਾਂ ਹੋ ਗਈਆਂ, ਖਿਲੌਣੇ ਤੇ ਅਖਰੋਟ। ਹੈਂ।
ਆਹ ਟੋਕਰੀ ਜੀ ਤਾਂ ਫਿਰ ਆਏਂ ਆ ਵੀ ਬੱਚਿਆਂ ਵਾਸਤੇ, ਬੱਚੇ ਤਾਂ ਦੀਦੀ ਦੇ ਵੱਡੇ ਹੀ ਆ ਹੁਣ, ਇਹਦੀ ਤਾਂ ਵੈਸੇ ਲੋੜ ਹੈ ਨਹੀਂ, ਇਹ ਜ਼ਿਆਦਾ ਛੋਟੇ ਬੱਚਿਆਂ ਵਾਸਤੇ ਆ ਚੀਜ਼ਾਂ। ਤੇ ਬਾਕੀ ਇੱਧਰ ਆਪਾਂ ਇਹ ਆ ਕਰੀ ਯਾਰ ਮਿੱਤਰ, ਹੈਂ, ਇੱਕ ਖਿਲੌਣਿਆਂ ਦਾ ਕਰਦੇ, ਇੱਕ ਅਖਰੋਟ, ਇੱਕ ਖਿਲੌਣਾ। ਤਿੰਨੇ ਕਰ। ਤੇ ਬਾਕੀ ਹੋਰ ਸਮਾਨ ਤਾਂ ਤਕਰੀਬਨ ਕੋਈ ਹੈ ਨਹੀਂ ਲਿਜਾਣੇ ਵਾਲਾ ਉਰੇ ਤੋਂ। ਹੋਰ ਤਾਂ ਬਾਕੀ ਮਠਿਆਈ ਮਠਿਊਈ ਤਾਂ ਹੋਰ ਦੁਕਾਨ 'ਚ ਜਾਣਾ ਪੈਣਾ ਆਪਾਂ ਨੂੰ। ਹਾਂ, ਬਾਕੀ ਚਲੋ ਹੁਣ ਅੱਗੇ ਦੇਖਦੇ ਹਾਂ ਜਾ ਕੇ ਫਿਰ। ਕੇਲੇ ਵੀ ਲੈਣੇ ਆ ਤੇ ਸੇਬ ਵੀ ਲੈਣੇ ਆ। ਆਹ ਸਮਾਨ ਆਪਾਂ ਨੇ ਲੈ ਲਿਆ। ਆਓ ਜੀ, ਹੁਣ ਲਈਏ ਸੇਬ ਔਰ ਕੇਲੇ। ਕੇਲੇ ਤਾਂ ਦੀਦੀ ਨੇ ਕਿਹਾ ਤਾਂ, ਕਹਿੰਦੀ ਵੀ ਥੋੜ੍ਹੇ ਜਿਹੇ ਨਰਮੇ ਲੈ ਕੇ ਆਈਂ, ਮਤਲਬ ਨਾ ਹਰੇ ਉਹ ਲੈ ਕੇ ਆਈਂ, ਵੀ ਉਹ ਹੋ ਜਾਂਦੇ ਆ, ਨਿਆਣੇ ਖਾਂਦੇ ਘੱਟ ਆ। ਉਹ ਤਾਂ ਕਹਿੰਦੇ ਤੇ ਵੀ ਨਾ ਹੀ ਲੈ ਕੇ ਆਈਂ, ਮੈਂ ਕਿਹਾ ਵੀ ਨਹੀਂ, ਜਿਹੜਾ ਭਾਈ ਤਿਉਹਾਰ ਆ ਉਹ ਤਾਂ ਪੂਰਾ ਕਰਨਾ ਹੀ ਹੈ ਨਾ, ਜਿਹੜਾ ਰਿਵਾਜ ਆ। ਤੇ ਇੱਧਰ ਆ ਗਿਆ ਜੀ ਆਪਣਾ ਸੇਬ। ਸੇਬ ਬਾਈ ਕਹਿੰਦਾ 80 ਰੁਪਏ ਕਿੱਲੋ। ਸੇਬ ਤਾਂ ਵੈਸੇ ਹੁਣ ਠੀਕ ਆ, ਆਹ ਦਾਗਲ ਜਿਹਾ ਏ। ਤੇ ਕੇਲੇ ਕਹਿੰਦਾ 70 ਰੁਪਏ ਦਰਜਨ। ਤੇ ਹੁਣ ਲੈਣੀ ਆ ਭਾਈ, ਕਰਦੇ ਯਾਰ, ਆਹ ਨਾ ਪਾਈਂ ਦਾਗਲ ਜਿਹਾ, ਕੋਈ ਵਧੀਆ ਵਧੀਆ ਜੇ ਪਾ ਦੇ। ਹੈਂ, ਕਿੱਲੋ ਕਰਦੇ ਸੇਬ, ਇੱਕ ਦਰਜਨ ਕਰਦੇ ਕੇਲਿਆਂ ਦੀ। ਦੇਖ ਕੇ ਪਾਈਂ, ਦਾਗਲ ਨਾ, ਹਾਂ, ਦਾਗਲ ਨਾ ਹੋਵੇ।
ਕਿੰਨੇ ਕਰਨੇ ਕਿੱਲੋ?
ਕਿੱਲੋ ਕਰ ਦੇ। ਤੇ ਲਓ ਜੀ, ਸੇਬ ਔਰ ਕੇਲੇ ਹੋ ਗਏ, ਹੁਣ ਆਪਣਾ ਕਿੱਲਾ ਖਿਲੌਣੇ ਅਖਰੋਟ ਵੀ ਹੋ ਗਏ। ਬਾਕੀ ਹੁਣ ਰਹਿ ਗਏ ਆਪਣੀ ਮਠਿਆਈ। ਇਹ ਵੀ ਦੇਖ ਕੇ ਹੀ ਪਾਉਣੇ ਪੈਣੇ ਕੋਈ ਵਧੀਆ ਜੀ। ਕੇਲੇ ਯਾਰ ਥੋੜ੍ਹੇ ਜਿਹੇ ਕੱਚੇ ਹੀ ਪਾਈਂ, ਹੈਂ, ਜ਼ਿਆਦਾ ਪੱਕਿਆ ਵਾ ਨਾ ਹੋਵੇ ਕੇਲਾ।
ਜੀ, 2 ਦਿਨ ਚਲਾਓ ਭਾਜੀ।
ਹਾਂ, ਹਾਂ, ਹਾਂ। ਲਓ ਜੀ, ਹੁਣ ਆਪਾਂ ਪਹੁੰਚ ਗਏ ਬਾਈ ਮਠਿਆਈ ਦੀ ਦੁਕਾਨ ਤੇ। ਬਾਕੀ ਤਾਂ ਆਪਾਂ ਨੇ ਸਮਾਨ ਲੈ ਲਿਆ ਸਾਰਾ। 1 ਕਿੱਲੋ ਆਪਾਂ ਕਰਾ ਲਿਆ ਹੁਣ ਰਲੀ ਮਿਲੀ ਦਾ ਡੱਬਾ। ਦੀਦੀ ਦੀ ਸਪੈਸ਼ਲ ਡਿਮਾਂਡ ਤੀ, ਕਹਿੰਦੀ ਰਲੀ ਮਿਲੀ ਦਾ ਲਿਆਇਓ ਇੱਕ ਡੱਬਾ। ਤੇ 1 ਕਿੱਲੋ ਲੈ ਲੈਣਾ ਆਪਾਂ ਨੇ ਹੁਣ ਪਤੀਸਾ। ਪਤੀਸਾ ਵੀ ਭਾਈ ਉਹਦਾ ਫੇਵਰੇਟ ਆ। ਤੇ ਬਾਕੀ ਫਿਰ ਮਿਲਦੇ ਆ ਹੁਣ ਤੁਹਾਨੂੰ ਫਿਰ ਭੈਣ ਕੋਲ ਜਾ ਕੇ। ਭਾਈ ਪਹੁੰਚ ਗਏ ਅਸੀਂ ਰੱਜੀ ਦੀਦੀ ਹੋਰਾਂ ਦੇ ਪਿੰਡ ਕੋਲ। ਆਹ ਦੇਖ ਲਓ, ਜਦ ਅਸੀਂ ਭੈਣ ਦਾ ਵਿਆਹ ਕਰਿਆ ਤਾਂ ਜਦ ਉਰੇ ਕੁਛ ਨਹੀਂ ਤਾਂ ਹੁੰਦਾ, ਸਾਰੇ ਖੇਤ ਤੇ। ਪਰ ਹੁਣ ਦੇਖ ਲਓ ਤੁਸੀਂ, ਹੈਂ, ਪੂਰਾ ਸ਼ਹਿਰ ਬਣ ਗਿਆ ਜੀ, ਪੂਰੀ ਕਲੋਨੀ ਐਨ ਤਕੜੀ। ਜਿਹੋ ਜਿਹੀ ਕੋਠੀ ਕਦੇ ਨਹੀਂ ਵੀ ਦੇਖੀ, ਉਹ ਵੀ ਉਰੇ ਦੇਖਣੇ ਨੂੰ ਮਿਲ ਜਾਣੀ ਤੁਹਾਨੂੰ।
ਲੱਕੜ ਦੀ ਕੋਠੀਆਂ ਵੀ ਬਣੀਆਂ ਹੋਈਆਂ ਉਰੇ, ਲੱਕੜ ਦੀਆਂ, ਜਿੱਦਾਂ ਬਾਹਰਲੇ ਦੇਸ਼ਾਂ 'ਚ ਹੁੰਦੀਆਂ ਨਾ, ਉਹ ਸਿਸਟਮ ਵੀ ਬਣਿਆ ਹੋਇਆ ਕਈ ਕਈ ਪਾਸੇ ਤਾਂ। ਬਹੁਤ ਟੌਪ ਟੌਪ ਦੇ ਮਕਾਨ ਪੈ ਗਏ। ਜਦ ਪਹਿਲਾਂ ਕੁਛ ਨਹੀਂ ਤਾਂ ਹੁੰਦਾ, ਦੇਖ ਲਓ, ਅਸੀਂ ਕਿਸੇ ਟਾਈਮ ਇੱਕ ਵਾਰ ਜੀਜਾ ਜੀ ਨੇ ਮੰਮੀ, ਆਹ ਭਾਈ ਇਹਨਾਂ ਨੇ ਨਾ ਕਣਕ ਕਿਸੇ ਦੇ ਪਰਾਲੀ ਲੈ ਲਈ, ਕੋਈ ਚੁਕਾਣੇ ਵਾਲਾ ਮਿਲੇ ਨਾ ਪਰਾਲੀ। ਫੇਰ ਅਸੀਂ, ਜੀਜਾ ਕਹਿੰਦਾ ਯਾਰ ਮਿਲਦਾ ਹੀ ਨਹੀਂ ਕੋਈ ਬੰਦਾ, ਕਹਿੰਦਾ ਪਰਾਲੀ, ਕਹਿੰਦਾ ਅਗਲੇ ਨੇ ਕਣਕ ਬੀਜਣੀ ਆ। ਅੱਛਾ। ਜਾਂ ਡੰਗਰ ਰੱਖੇ ਹੋਏ ਵੀ ਤੇ ਇਹਨਾਂ ਨੇ। ਅਸੀਂ ਆਏ ਫੇਰ ਪੰਜ ਸੱਤ ਜਣੇ। ਮੈਂ ਕਿਹਾ ਯਾਰ ਦੱਸ ਜੀਜਾ ਕਿੱਥੇ ਦੇ ਆ, ਇੱਥੇ ਕਿਤੇ ਉਹ ਚੱਕੀ ਦੀ ਕਿਤੇ। ਹੁਣ ਖੇਤ ਕਿਹਦਾ ਪਤਾ ਲੱਗਦੇ ਆ, ਹੁਣ ਕੋਠੀਆਂ ਬਣ ਗਈਆਂ। ਬਾਦੀ ਜਦੇ ਗਰਾ ਲਾਤਾ ਨਾਲ ਦੀ ਨਾਲ, ਜੀਜਾ ਲਿਆਇਆ ਗਰਮ ਗਰਮ ਪਰੌਂਠੇ ਫਿਰ। ਮੈਂ ਕਿਹਾ ਲਿਆ ਫੇਰ ਹੁਣ ਫੜਾ ਇੱਧਰ ਨੂੰ ਪਰੌਂਠੇ। ਪਰੌਂਠਿਆਂ ਨੂੰ ਵੀ ਅਸੀਂ ਦੱਬਣੀ ਬਹੁਤ ਦਿੱਤੀ, ਪਰ ਗਰਾ, ਹਾਂ, ਪਰ ਗਰਾ ਇਹਦਾ ਪਰਾਲੀ ਦਾ ਜਦੇ ਲਾ ਗਏ। ਅਸੀਂ ਪੰਜ ਸੱਤ ਜਣੇ ਆ ਗਏ ਇਕੱਠੇ ਹੋ ਕੇ, ਜਦੇ ਲਾ ਕੇ ਆਪਣਾ ਲੰਘ ਗਏ।
ਵੀ ਜਦੇ ਚਲੇ ਗਏ।
ਹੋਰ ਜਦੇ ਚਲੇ ਗਏ। ਏਦਾਂ ਭਾਈ ਹੱਥ ਨੂੰ ਹੱਥ, ਹਾਂ।
ਹੋਰ? ਤੇ ਅਸੀਂ ਕਿਸੇ ਦੇ ਜਾਊਂਗੇ ਤਾਂ ਹੀ ਕੋਈ ਆਊਗਾ।
ਇੱਥੇ ਭਾਈ ਇੱਕ ਕੁਲਵਿੰਦਰ ਬਿੱਲੇ ਦੀ ਸਿੰਗਰ ਦੀ ਕੋਠੀ ਵੀ ਬਣੀ ਹੋਈ ਆ, ਮੈਂ ਤੁਹਾਨੂੰ ਦਿਖਾਉਣੀ ਭੁੱਲ ਗਿਆ। ਆ ਸਾਹਮਣੇ ਆ।
ਕਿੱਥੇ?
ਇਹ ਆਓ ਦੇ, ਆਓ ਸਾਹਮਣੇ ਕੋਠੀ। ਉਹ ਜਿੱਥੇ ਕਮੈਨ ਜਾਂਦੀ, ਉਹਦੇ ਸਾਹਮਣੇ ਬੜੀ ਜਿਹੀ ਕੋਠੀ ਨੀ?
ਹਾਂ, ਹਾਂ।
ਉਹ ਕੁਲਵਿੰਦਰ ਬਿੱਲੇ ਦੀ ਆ।
ਅੱਛਾ।
ਹਾਂ।
ਹਾਂ, ਹੈਗੀ ਆ ਉੱਧਰਲੇ ਪਾਸੇ।
ਆਹ ਕੋਠੀ ਆ। ਤੇ ਆਹ ਆ ਗਿਆ ਭਾਈ ਸਾਡੀ ਭੈਣ ਦਾ ਘਰ ਸਾਹਮਣੇ। ਹੈਂ? ਇਹ ਉਹ ਦਿਖਦਾ ਸਾਹਮਣੇ ਗੇਟ। ਤੇ ਆ ਗਏ ਜੀ ਭੈਣ ਕੋਲ।
ਉਹ ਦਿਖਦਾ।
ਆਹ ਰਸਤਾ ਥੋੜਾ ਜਿਹਾ ਇੱਥੇ ਖਰਾਬ ਆ ਇਹਨਾਂ ਦੇ। ਰਸਤੇ ਦਾ ਭਾਈ ਹੁਣ ਸਾਰੇ ਹੀ ਜਿਹੜੇ ਮਰਜ਼ੀ ਪਿੰਡ ਦਾ ਦੇਖ ਲਓ ਰਸਤੇ।
ਹੁੰਦੇ ਆ।
ਕੁਛ ਸ਼ਹਿਰ ਮਾ ਫਿਰ ਏਦਾਂ ਹੋ ਜਾਂਦਾ, ਸ਼ਹਿਰ ਮਾ ਥੋੜਾ ਜਿਹਾ ਜ਼ਿਆਦਾ ਉਹ ਹੋ ਜਾਂਦਾ ਏ। ਇਹ ਪਿੰਡਾਂ ਵਾਲੇ ਤਾਂ ਚਲੋ ਮਾੜਾ ਮੋਟਾ ਕਰ ਵੀ ਲੈਂਦੇ ਆ, ਖੇਤਾਂ ਖੂਤਾਂ ਚੋਂ ਮਿੱਟੀ ਮਾਟੀ ਪਾ ਕੇ ਜਾਂ ਕੁਛ ਹੋਰ ਹੀਲਾ ਕਰ ਲੈਂਦਾ ਅਗਲਾ। ਉਰੇ ਥੋੜਾ ਜਿਹਾ ਜ਼ਿਆਦਾ ਦਿੱਕਤ ਹੋ ਜਾਂਦੀ ਆ। ਦੇਖੋ ਹੁਣ ਭਾਈ ਕੌਣ ਆਉਂਦਾ ਗੇਟ ਖੋਲ੍ਹਣ। ਤੇ ਆ ਪੀਜੀ ਪੂਜੀ ਬਣੇ ਹੋਏ ਆ ਸਾਰੇ, ਉਰੇ ਤਾਂ ਪਛਾਣ ਹੀ ਨਹੀਂ ਹੁੰਦਾ ਕਿਆ ਤੇ ਕਿਆ ਬਣ ਗਿਆ।
ਆਹ ਕਿੱਕਰ ਆਹ
ਪੱਟਤੀ ਹੈ ਨਾ। ਆ ਉਰੇ ਮੰਦਰ ਆ ਜੀ, ਆਹ ਬੈਕ ਸਾਈਡ ਮੰਦਰ ਦੀ। ਉਰੇ ਅਸੀਂ ਟਰੈਕਟਰ ਦਾ ਡੈਮੋ ਕਰਿਆ ਤਾ ਕਿਸੇ ਟਾਈਮ, ਮੰਮੀ ਟਰੈਕਟਰ ਵਾਲੇ ਏਜੰਸੀ ਵਾਲੇ ਲੈ ਕੇ ਆਏ ਤੇ ਟਰੈਕਟਰ ਨਵਾਂ, ਉਰੇ ਡੈਮੋ ਦਿਖਾਇਆ ਤਾ, ਉਰੇ ਬਾਹ ਕੇ ਦੇਖਿਆ ਅਸੀਂ। ਆ ਗਏ ਮੈਨੂੰ ਲੱਗਦਾ, ਰਮਨ ਆ ਗਈ। ਲਓ ਭਾਈ, ਹੋ ਗਈ ਭੈਣ ਦੇ ਘਰਾਂ ਐਂਟਰੀ। ਸੁੱਖੀ ਆ।
ਸੁੱਖੀ ਆ, ਸੁੱਖੀ, ਸੁੱਖੀ। ਸੁੱਖੀ ਆ।
ਇੱਧਰ ਨੂਰ ਵੀ।
ਸੁੱਖੀ, ਸਾਡੀ ਸੁੱਖੀ।
ਇੱਧਰ ਨੂਰ ਵੀ। ਹਾਂ, ਬੂਜੀ। ਹਾਂ, ਕਰਦੀ ਆ।
ਹੁਣ ਦੇਖੀ ਇਹਨੂੰ ਬੂਜੀ।
ਹਾਂ।
ਮਾਰੋ ਭਾਈ ਛਾਲਾਂ ਦੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ? ਹਾਂ, ਹਾਂਜੀ, ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਸਭ ਠੀਕ ਹੈ।
ਤਾਂ ਸਾਨੂੰ ਪਤਾ ਹੀ ਨਾ ਲੱਗੇ।
ਹੈਂ?
ਹਰ ਹੌਰਨ ਵੱਜਦੇ ਆ।
ਹਾਂ, ਦੱਸ।
ਅੰਦਰ ਗਾਹ ਹੋਇਆ ਪਿਆ।
ਅੰਦਰ, ਅੱਛਾ, ਕੰਮ ਲਾਇਆ ਬਾਈ।
ਸਤਿ ਸ੍ਰੀ ਅਕਾਲ।
ਠੀਕ ਹੈ।
ਹਾਂ, ਠੀਕ ਆ, ਦੇਖ ਲੈ ਤੇ ਕਹਿੰਦੀ।
ਇਹ ਵੀ ਉੱਠ ਗਿਆ।
ਹੋਰ? ਗੜੀ ਬੰਦ ਹੋਈ ਨਹੀਂ, ਇਹ ਉੱਠਿਆ ਨਹੀਂ।
ਦੇਖ ਲੈ, ਪੂਰਾ ਤੇਜ਼ ਆ।
ਠੀਕ ਜੈਸਮੀਨ?
ਹਾਂ, ਹਾਂ।
ਠੀਕ ਹੈ?
ਜੈਸਮੀਨ ਠੀਕ ਆ। ਜੈਸਮੀਨ ਉੱਥੇ ਹੀ ਆ, ਮਾਲ ਹੀ ਆ। ਉਹ ਆਹ ਤਾਕੀ ਹੁਣ ਖੁੱਲੀ ਰਹਿ ਗਈ ਕਿ ਪਹਿਲਾਂ ਹੀ ਖੁੱਲੀ?
ਹਰਗੁਣ।
ਹਰਗੁਣ ਵੀ ਠੀਕ ਆ, ਹਰਗੁਣ ਮਾਰਦੀ ਛਾਲਾਂ। ਹੋਰ?
ਪੂਰੀ ਚੁਸਤ ਆ?
ਹਾਂ, ਹਾਂ, ਲੈ ਪੂਰੀ। ਕੱਲ ਜਾ ਕੇ ਆਏ ਤੇ ਕੱਲ ਹਰਗੁਣ ਕੋਲ। ਹਾਂ।
ਦੇਖੀ ਵੀਡੀਓ।
ਹਾਂ। ਸਾਡਾ ਤਾਂ ਭਾਈ ਕੁਛ ਨਹੀਂ ਲੁਕਦਾ ਕਿਸੇ ਤੇ ਵੀ ਅਸੀਂ ਕਿੱਥੇ ਜਾਂਦੇ, ਕਿੱਥੇ ਨਹੀਂ। ਸਾਡਾ ਤਾਂ ਸਾਰਾ ਸ਼ਰੇਆਮ ਆ।
ਇਹ ਜਦੇ ਦਿਖਾ ਦਿੰਦੇ ਭਾਈ।
ਮਾਸੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਰੰਗ ਲੱਗੇ ਵੇ ਕਰਾਉਣ। ਅੱਛਾ।
ਉਹ ਮਿਸਤਰੀ ਉਹ ਗਏ ਵੇ ਆ ਪੇਂਟਰ ਹਜੇ।
ਆਹ ਗੁਲਾਬੀ ਕਰਿਆ ਏ?
ਇਹ ਗੁਲਾਬੀ ਕਰਿਆ। ਗੁਲਾਬੀ ਤਾਂ ਪਹਿਲਾਂ ਵੀ।
ਅੱਛਾ, ਉਹੀ ਮੈਂ ਕਹਾਂ ਵੀ ਫਰਕ ਜਿਹਾ ਨਹੀਂ ਲੱਗਦਾ।
ਨਹੀਂ, ਗੁਲਾਬੀ ਉਹ ਤਾਂ ਪਹਿਲਾਂ ਵੀ, ਹੁਣ ਖਰਾਬ ਹੋ ਗਿਆ ਤਾਂ ਪੁੱਟੀ ਹੇਠਾਂ ਪੁੱਟੀ ਦੁਬਾਰਾ ਕਰਵਾਈ ਹੈ ਫੇਰ ਦੁਬਾਰਾ।
ਠੀਕ।
ਉਧਰ ਬਾਥਰੂਮ ਵੀ ਗੁਲਾਬੀ ਹੋਆ। ਬਾਥਰੂਮ ਚ।
ਅੱਛਾ ਜੀ। ਆ ਸਮਾਨ, ਅੱਛਾ, ਰਸੋਈ ਸਾਰੀ ਤਾਂ ਹੀ ਖਾਲੀ ਕਰੀ ਵੀ।
ਭਾਂਡੇ ਵੀ ਨਹੀਂ ਪਤਾ ਲੱਗਦੇ ਕਿਹੜਾ ਕਿੱਥੇ ਪਿਆ। ਸਾਰਾ ਉੱਥੇ ਪਿਆ। ਅਸਲਾਬ ਉਹ ਉਧਰ ਫਿਰ ਆਈ ਵੀ ਉਧਰ ਲਾਈ।
ਸਲਾਬ ਤਾਂ।
ਨਹੀਂ, ਆ ਤੇ ਉਰੇ ਵੀ ਕਾਫੀ ਸੀ। ਹਾਂ, ਸਾਫ਼ ਹੋ ਗਈ।
ਅੱਛਾ।
ਇੱਥੇ।
ਉਹ ਇਹ ਪਤਾ ਦੀਦੀ ਕਿਆ ਹੈ, ਫਿਲਹਾਲ ਤਾਂ ਇਹ ਪੁੱਟੀ ਗੱਲ ਹੁਣ ਥੋੜਾ ਜਿਹਾ ਟਾਈਮ ਹੋ ਜਾਣੀ, ਉਹ ਤੇ ਬਾਅਦ ਫੇਰ ਆ ਜਾਂਦੀ, ਇਹਦਾ ਕੋਈ ਹੱਲ।
ਇਹ ਤਾਂ ਮੀਂਹ ਨਾਲ ਆਈ ਜਾਣੀ।
ਹਾਂ, ਇਹਦਾ ਹੱਲ ਤਾਂ ਇੱਕ ਟਾਇਲ ਹੀ ਆ ਬਸ। ਟਾਇਲ ਹੁਣ ਬੰਦਾ ਕਿੰਨੀ ਕੁ ਲਵਾ ਦੇਵੇ, ਹੁਣ ਉੱਪਰ ਤੱਕ ਤਾਂ ਲਵਾਉਣ ਤੇ ਰਿਹਾ। ਨਹੀਂ, ਚਲੋ।
ਆਹ ਟਾਇਲ ਤੱਕ ਲਵਾਤੀ, ਹੇਠਾਂ ਦੇ ਟਾਇਲ ਸੁੱਕੀ ਆ, ਉਹ ਉੱਪਰ ਛੱਤ ਨੂੰ ਚਲ ਗਈ।
ਹਾਂ, ਦੇਖ ਲਾ, ਉਹੀ ਗੱਲ ਆ।
ਹੁਣ ਛੱਤ ਨੂੰ ਕੰਧ ਨਹੀਂ ਜਾਂ ਮੰਨੇ ਹੇਠਾਂ ਉਹ ਹੁੰਦੀ ਨਾ, ਉੱਪਰ ਛੱਤ ਉੱਪਰ ਕਿਆ ਸਾਫ਼ ਪਿਆ, ਉੱਪਰ ਟਾਇਲਾਂ ਲਗਾਈ ਹੋਈ ਸੀ।
ਹਾਂ।
ਤਾਂ ਵੀ।
ਆਹ ਰੰਗ ਪਹਿਲਾਂ ਦਾ ਹੀ ਹੋਇਆ ਵਾ?
ਇਹ ਆਪੇ ਕਰੇ ਹੋਏ ਸੀ।
ਨਹੀਂ, ਇਹ ਪਹਿਲਾਂ ਦਾ ਹੋਇਆ ਵਾ? ਹਾਂ। ਦੇਖ ਲਾ, ਇੱਧਰ ਹੈ ਨਹੀਂ ਸਲਾਬ, ਆਹ ਰੰਗ ਕਿੰਨਾ ਵਧੀਆ।
ਹਾਂ।
ਉੱਧਰ ਸਲਾਬ ਨੇ ਜਮਾਂ ਹੀ ਨਾਸ ਮਾਰਤਾ।
ਆ ਵੀ ਕੰਧ ਠੀਕ ਹੈ, ਪਰ ਆ ਵੀ ਹੋ ਗਈ ਹੁਣ।
ਹੋ ਗਈ ਮਾੜੀ ਮੋਟੀ ਸਲਾਬ ਗੱਲ ਇਹ ਵੀ।
ਤਾਂ ਹੀ ਤਾਂ ਕਰਵਾ ਰਹੇ, ਬਹੁਤ ਬੁਰਾ ਹਾਲ ਹੋਇਆ ਪਤਾ।
ਨਾ, ਨਾ। ਉਹ ਆ ਵੀ। ਹੋਰ ਜਦ ਉਹ
ਮੇਰਾ ਪੁੱਤ, ਦੀਦੀ, ਬੀਜੀ ਕਿੱਥੇ ਬੀਜੀ?
ਮੈਡਮ ਨੇ ਫੋਨ ਕਰਤਾ।
ਜਦ ਸੱਸ, ਹੈਂ, ਕਿਆ ਕਹਿੰਦੀ ਮੈਡਮ?
ਮੈਡਮ ਨੇ ਫੋਨ ਕਰਤਾ, ਕਹਿੰਦੀ ਵੀ ਬੁਖਾਰ ਬਹੁਤ ਹੋਇਆ ਪਿਆ, ਇਹਨੂੰ ਲੈ ਜਾਓ ਆ ਕੇ, ਫਿਰ ਦਵਾਈ ਦਵਾ ਕੇ ਲਿਆਂਦੀ, ਵਿੱਚ ਨੂੰ ਫਿਰ ਭੱਜੇ।
ਅੱਛਾ, ਹੁਣ ਲੈ ਕੇ ਆਂਦਾ।
ਹਾਂ, ਹੁਣ ਤਾਂ ਹਾਂ।
ਬਾਹੂ ਬੀਜੀ ਮਿਲ ਗਿਆ ਇਹਨੂੰ। ਬਸ।
ਲੈ ਬਸ।
ਬੀਜੀ ਚਾਹੀਦਾ ਤਾਂ ਇਹਨੂੰ।
ਹਾਂ ਪੁੱਤ, ਚੜ੍ਹਨਾ ਨਹੀਂ ਵੀਰ ਦੀ ਗੋਦੀ।
ਇਹ ਲੈ।
ਜਾਓ, ਜਾਓ, ਜਾਓ।
ਇਹਦੇ ਸੈਂਡਲ ਉੱਥੇ ਹੀ ਖੋਲ੍ਹਤੇ।
ਇਹ ਸੁੱਤੀ ਪਈ ਸੀ।
ਦੇਖੀ, ਦੇਖੀ, ਚਾਹ ਉਬਲ ਗਈ, ਕਿਆ ਧਰਿਆ ਵਾ?
ਲਓ ਜੀ, ਰੰਗ ਦਾ ਕੰਮ ਚੱਲ ਰਿਹਾ, ਤਾਂ ਕਰਕੇ ਭਾਈ ਸਾਰਾ ਹੁਣ ਤੁਹਾਨੂੰ ਪਤਾ ਦੀਵਾਲੀ ਦੀਆਂ ਤਿਆਰੀਆਂ ਕਰਕੇ ਰੰਗ ਕਰਕੇ ਗਾਹ ਪਿਆ ਹੋਇਆ ਸਾਰਾ।
ਪਿੱਛੇ ਵੀ ਖਾਸਾ ਗਾਹ ਪਿਆ, ਪਿੱਛੇ ਭਾਂਡੇ ਨੀ ਦਿਖਦੇ।
ਉਹ ਨਹੀਂ।
ਖਾਲੀ ਕਰਨਾ ਕਮਰਾ ਅੱਜ।
ਚੱਲ ਕੋਈ ਨਾ, ਇਹ ਐਕਣਾ ਹੀ ਹੁੰਦਾ ਹਰੇਕ ਦੇ ਘਰ 'ਚ।
ਹੋਰ ਅੱਜ ਆਹ ਕਮਰਾ ਖਾਲੀ ਕਰਨਾ ਹੈ, ਅੱਜ ਆਹ ਕਮਰਾ ਤੇ ਰਸੋਈ ਉਹਨਾਂ ਨੇ।
ਹਾਂ।
ਰਸੋਈ ਕਰਨੀ ਅੱਜ ਤੇ ਉਹ ਕਮਰਾ ਤੇ ਬਾਥਰੂਮ ਨਾਲ ਅਟੈਚ ਜਿਹੜਾ ਉਹ ਕਰ ਦੇਣਾ। ਤੇ ਦੁਪਹਿਰ ਨੂੰ ਆ ਕੇ ਹੋਰ ਦੇ ਵੀ ਲੱਗੇ ਹੋਏ ਨਾ ਦਿਨ ਚ, ਜਿਹੜੇ ਦੁਪਹਿਰ ਨੂੰ ਉਹ ਹੁੰਦੀ ਹੈ।
ਅੱਛਾ।
ਵੀ ਲੰਚ ਕਰਦੇ ਆ।
ਅੱਛਾ।
ਉਹਦੇ ਬਾਅਦ ਪੁੱਟੀ ਆ ਕੇ ਕਰ ਜਾਂਦੇ ਵਿੱਚ ਨੂੰ, 3 ਵਜੇ ਲੱਗਦੇ ਨਾ ਫਿਰ ਉੱਥੇ।
ਠੇਕਾ ਕਰਦੇ ਹੋਣੇ ਆ।
ਅਸੀਂ ਤਾਂ ਠੇਕਾ ਕਰਿਆ ਵਾ। ਅੱਛਾ। ਉੱਧਰ ਦਿਹਾੜੀਆਂ ਪਰ ਲੱਗੇ ਹੋਏ ਨਾ, ਫਿਰ ਦਿਹਾੜੀਆਂ ਪਰ ਤੇ 1 ਵਜੇ ਹਟਦੇ ਆ ਇਹ। ਫਿਰ 3 ਵਜੇ ਵਿਹਲੇ ਹੁੰਦੇ ਆ, ਫਿਰ ਜਦ ਦੁਬਾਰਾ ਫੇਰ ਲੱਗਦੇ, 3 ਵਜੇ ਉਰੇ ਤੱਕ ਜਾਨੂੰ ਕਰ ਦਿੰਦੇ ਆ ਕੇ ਪੁੱਟੀ ਕਰਕੇ ਦੁਬਾਰਾ ਫੇਰ।
ਫਿਰ ਰਾਤ ਨੂੰ ਕਰਨਾ ਪਿਆ।
ਅੱਛਾ।
ਹੁਣ ਉਰੇ ਆ ਕੇ ਰਾਤ ਨੂੰ ਆ ਜਾਂਦੇ, 5 ਕੁ ਵਜੇ ਤੇ ਆ ਜਾਂਦੇ ਸ਼ਾਮ ਨੂੰ।
ਉੱਧਰ ਵੀ ਛੁੱਟੀ ਹੋਏ ਤੇ ਨਾ। ਅੱਛਾ। ਦਿਹਾੜੀਆਂ ਵੀ ਠੇਕਾ।
ਹਾਂ, ਫਿਰ ਉੱਧਰ ਛੁੱਟੀ ਹੋਏ ਤੇ ਆ ਕੇ ਰਾਤ ਨੂੰ 12 ਵਜੇ, ਰਾਤ ਤਾਂ 12 ਵਜੇ ਹੀ ਗਏ ਵੈਸੇ ਤਕਰੀਬਨ।
ਅੱਛਾ।
ਰਾਤ 12 ਵਜੇ ਤੱਕ ਕਰਿਆ ਉਹਨਾਂ ਨੇ ਸਾਰਾ, ਰਸੋਈ ਦਾ ਬਾਥਰੂਮ ਦਾ ਵੀ ਕਰਕੇ ਗਏ ਆ।
ਦੇਖ ਲੈ ਜਿਹੜਿਆਂ ਨੇ ਠੇਕੇ ਲਏ ਵੇ।
ਜਿਹਨੇ ਠੇਕੇ ਲਏ।
ਹੈਂ, ਉਹਨਾਂ ਨੂੰ ਦਿਨ ਰਾਤ ਇੱਕ ਕਰਿਆ ਪਿਆ ਅਗਲੇ ਨੇ।
ਕਹਿੰਦਾ ਕੰਮੇ ਹੋਣਾ ਬਸ ਦੀਵਾਲੀ ਕਰਕੇ।
ਹਾਂ।
ਉਹਦੇ ਬਾਅਦ ਹੈ ਨਹੀਂ ਕਹਿੰਦਾ ਜੀ ਫਿਰ ਕੰਮ।
ਇਹ ਵੀ ਗੱਲ ਆ।
ਵਿਆਹ ਸ਼ਾਦੀ ਕਰਨਾ ਤੇ
ਫਿਰ ਤਾਂ ਹਾਂ ਉਹ
ਇਹ ਦੀਵਾਲੀ ਕਰਕੇ ਹੁਣ ਉਹਨਾਂ ਨੇ ਤਾਂ ਹੀ ਜ਼ਿਆਦਾ ਜ਼ੋਰ ਲਾਇਆ ਹੋਇਆ।
ਤਾਂ ਹੀ ਜ਼ਿਆਦਾ ਜ਼ੋਰ ਲਾਇਆ।
ਹੁਣ ਆਹ ਮਹੀਨਾ ਉਹਨਾਂ ਨੇ ਪੂਰਾ ਐਨ ਦੱਬ ਕੇ ਲਾਉਣਾ।
ਹੋਰ, ਹੋਰ।
ਦਿਨ ਰਾਤ।
ਹਾਂ, ਲੈ 15-20 ਦਿਨ ਹੋ ਗਏ।
ਹਾਂ, ਆਹ ਮਹੀਨਾ ਪੂਰਾ।
ਹੁਣ ਵੀ ਨਾ ਲੱਗ ਜਵੇ ਜਦ ਲੱਗ ਜਾਂਦਾ ਬੁੱਲਾ ਕੱਢਣ। ਮਨਕੀਰਤ, ਓ ਸੋਹਣੀ, ਆ ਜਾ ਪੁੱਤ, ਆ ਜਾ ਮੇਰੀ ਲਾਡੋ।
ਇਹ ਤਾਂ ਮੰਮੀ ਦੀ ਆਵਾਜ਼ ਸੁਣ ਕੇ ਰੋਂਦਾ ਸੀ ਜਦ ਮੰਮੀ ਆਉਣ ਲੱਗ।
ਆ ਜਾ ਪੁੱਤ।
ਅਜੇ ਸੁੱਤਾ ਪਿਆ ਉੱਠਿਆ ਹਜੇ, ਚਾਰਜ ਹੋਣੀ ਗੱਡੀ ਹਜੇ ਹੌਲੀ ਹੌਲੀ।
ਸੁਸਤ ਹੋਇਆ।
ਸਮਾਨ ਕਿੱਥੇ ਰੱਖਤਾ? ਅੱਛਾ, ਰੱਖਤਾ। ਉਹ ਭਾਈ ਦੀਦੀ ਤੇਰਾ ਵਿੱਚੇ ਸੰਧਾਰਾ।
ਹਾਂ।
ਦੋ ਡੱਬੇ ਆ, ਇੱਕ ਡੱਬਾ ਹਰਗੁਣ ਦੇ ਨਾਮ ਦਾ, ਇੱਕ ਤੈਨੂੰ ਭਾਈ ਸੰਧਾਰੇ ਦਾ। ਠੀਕ ਆ।
ਹੋਰ ਹਰਗੁਣ ਦਾ ਵੀ ਨਹੀਂ ਭਾਈ ਦਿੱਤਾ ਅਜੇ ਉਹ।
ਹਾਂ।
ਇਕੱਠੇ ਹੀ ਦੇਉਂਗੇ ਭਾਈ।
ਹੋਰ, ਹੋਰ।
ਹੋਰ ਕਿਆ। ਇਹ ਬਾਰ ਬਾਰ ਆ ਨਹੀਂ ਹੁੰਦਾ ਫਿਰ।
ਬਿਲਕੁਲ।
ਉਦੋਂ ਕਹਿੰਦੀ ਸੀ ਮੰਮੀ, ਮੈਂ ਕਿਹਾ ਨਹੀਂ ਵੀ ਆਪੇ ਦੇ ਆਇਓ ਜਾ ਕੇ।
ਹਾਂ।
ਮੰਮੀ ਕਹਿ ਰਹੀ ਸੀ, ਕਹਿੰਦੀ ਹੁਣ ਤੂੰ ਲੈ ਜੀਂ, ਮੈਂ ਕਿਹਾ ਮੈਨੂੰ ਨਹੀਂ ਪਤਾ, ਆਪਣਾ ਆਪੇ ਦੇ ਕੇ ਆਇਓ।
ਲੈ ਕੇ ਜਾਣਾ ਸੰਧਾਰਾ, ਚੱਲ ਜਦੇ ਲੈ।
ਮੈਂ ਨਹੀਂ ਲੈ ਕੇ ਜਾਣਾ। ਚਲੋ ਆ ਜਾਓ, ਬੈਠੋ।
ਚਲੋ ਫੇਰ। ਲਓ ਭਾਈ, ਜੀਜਾ ਜੀ।
ਉਹ ਗਏ ਹੋਏ ਆ ਰਮਨ ਨੂੰ ਲੈਣ।
ਹੈਂ?
ਛੁੱਟੀ ਹੋ ਗਈ ਨਾ ਰਮਨ ਨੂੰ।
ਅੱਛਾ, ਰਮਨ ਨੂੰ ਛੁੱਟੀ ਹੋ ਗਈ। ਉਹ ਤੈਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਕਿਸੇ ਨੂੰ? ਹੋ।
ਤਾਂ ਇਹ ਵੀ ਕਰਨਾ ਆ ਨਾ।
ਬੁਲਾਈ ਨਹੀਂ, ਕਾਹਤੇ? ਕਿਆ ਏ? ਦੰਦ, ਉਹ ਕਹਿੰਦਾ ਮੈਂ, ਉਹ ਕਹਿੰਦਾ ਮੈਂ ਦੰਦਾਂ ਕਰਕੇ ਨਹੀਂ ਬੋਲਦਾ।
ਮੈਂ ਪਿੱਛੇ ਰੱਖ ਗਈ।
ਪੁੱਤ ਮੇਰੀ ਗੱਲ, ਇੱਕ
ਸਾਰੇ ਤੁੱਤ ਦੇ
ਤਾਂ ਹੀ ਨਹੀਂ ਹੱਸਦਾ ਪਤੰਦਰ।
ਕੋਈ ਨਾ, ਫਿਰ ਤਾਂ
ਫਿਰ ਤਾਂ ਕਿਆ ਹੋ ਗਿਆ ਪੁੱਤ, ਇਹ ਤਾਂ ਟੁੱਟਦੇ ਹੀ ਰਹਿੰਦੇ ਹੁੰਦੇ।
ਟੁੱਟਣੇ ਆ।
ਹੋਰ ਕਿਆ, ਦੰਦ ਤਾਂ ਟੁੱਟਦੇ ਹੀ, ਸਾਡੇ ਵੀ।
ਤੂੰ ਕਿੰਨੇ ਸਾਲ ਦਾ ਹੋ ਗਿਆ?
ਸਾਡੇ ਵੀ ਟੁੱਟੇ।
ਅੱਠਵਾਂ ਲੱਗਿਆ? ਅੱਛਾ।
ਕਹਿੰਦੇ ਨਹੀਂ, 4-5 ਸਾਲ। ਮੈਂ ਕਿਹਾ ਨਹੀਂ, 4-5 ਦੀ ਤਾਂ ਅਗਮ ਹੋਣੀ ਆ।
ਕਿੰਨਵਾਂ ਲੱਗਿਆ ਵਾ?
ਅੱਠਵਾਂ।
ਹਾਂ, ਅੱਠਵਾਂ। ਮੰਗ ਕੇ ਤਾਂ ਕਹਿੰਦਾ 10ਵਾਂ ਲੱਗਿਆ।
ਮੰਮੀ ਕਹਿੰਦੀ ਚੌਥਾ ਪੰਜਵਾਂ ਅਗਮ ਨੂੰ
ਮੈਂ ਕਿਹਾ ਪੰਜਵਾਂ ਹੋਣਾ ਮੈਨੂੰ ਲੱਗਦਾ।
ਨਾ, ਨਾ।
ਮਨਵੀਰ ਨੂੰ।
ਅੱਠਵਾਂ ਲੱਗ ਗਿਆ, 7 ਸਾਲ ਪੂਰੇ ਹੋ ਗਏ।
6 ਸਾਲ ਦਾ ਤੇ ਪੁਰਾਣੇ ਘਰ 'ਚ ਹੀ ਹੋ ਗਿਆ ਸੀਗਾ ਮੈਨੂੰ ਲੱਗਦਾ। ਪਤਾ ਨਹੀਂ ਪੰਜਵਾਂ ਲੱਗਿਆ।
ਨਹੀਂ ਨਹੀਂ, 6-5 ਸਾਲ ਤਾਂ ਮੰਮੀ ਆਪਾਂ ਨੂੰ ਕਿੰਨਵੀਂ ਦੀਵਾਲੀ ਨਵੇਂ ਘਰ 'ਚ?
ਪੰਜਵੀਂ, ਛੇਵੀਂ ਹੋਣੀ।
ਪੰਜਵੀਂ ਹੈ ਸ਼ਾਇਦ, ਪੰਜਵੀਂ, ਪਤਾ ਨਹੀਂ ਛੇਵੀਂ।
ਬਣਾਈ ਤੀ ਅਸੀਂ ਉਰੇ, ਵਿਆਹ ਹੋ ਗਿਆ ਤੁਹਾਡਾ।
ਜਦ ਗਿੰਨੀ ਦਾ ਵਿਆਹ ਹੋਇਆ ਮਨਵੀਰ ਹੋਇਆ ਨੀ।
ਆਹੋ ਫਿਰ।
ਤੇਰੇ ਵਿਆਹ ਨੂੰ ਪੰਜਵਾਂ ਸਾਲ ਲੱਗ ਗਿਆ।
ਆਹੋ ਫਿਰ ਛੇਵੀਂ ਦੀਵਾਲੀ ਹੈ।
ਹਾਂ, ਸਾਡੀ ਛੇਵੀਂ ਹੈ।
ਛੇਵੀਂ ਦੀਵਾਲੀ ਹੈ ਐਤਕੀ।
ਨਹੀਂ, ਫੇਰ ਤੂੰ ਪਤਾ ਨਹੀਂ ਕਿੱਥੇ ਗਈ ਉਹਨੂੰ ਸਾਰੇ।
ਉਹ ਕੋਈ ਚੱਕਰ ਨਹੀਂ, ਟਰੇ ਟਰੇ ਟਰੂ ਸਾਨੂੰ ਪਤਾ ਨਹੀਂ ਆਹ ਹੁਣ।
ਹੋਏ ਪਏ ਆ।
ਪਿੰਡਾਂ ਵਿੱਚ ਇੱਕ ਨਹੀਂ ਕਰਦੇ ਹੁੰਦੇ ਜਦ ਸੌਦਾ।
ਹਾਂ, ਉਹ ਨਾਲੇ ਸਾਨੂੰ ਪਤਾ ਆ।
ਤੇ ਨਾ ਅੱਗੇ ਅਸੀਂ ਇੱਕ ਨਹੀਂ ਕਰੀ ਕਰਦੇ।
ਨਾਲੇ ਸਾਨੂੰ ਪਤਾ ਏ, ਇਹ ਆਹ ਹੁਣ ਪੇਂਟ ਕਰਕੇ ਭਾਈ ਖਲਾਰਾ ਪੈ ਜਾਂਦਾ ਸਾਰੇ ਘਰ 'ਚ।
ਪਤਾ ਹੀ ਨਹੀਂ ਸਮਾਨ ਕਿੱਥੇ ਕਿਹੜਾ ਪਿਆ।
ਠੰਡਾ ਨਹੀਂ ਭਰਿਆ, ਪਰ ਗਰਮ।
ਠੰਡਾ ਹੀ ਹੈ।
ਨਹੀਂ, ਠੀਕ ਆ।
ਨਹੀਂ,
ਨਹੀਂ ਜੀ, ਹੁਣ ਤਾਂ ਮੌਸਮ ਚੇਂਜ ਹੋ ਗਿਆ ਮਾਸੀ ਜੀ ਹੁਣ।
ਆਪਾਂ ਫਰਿੱਜ ਦੀ ਬੋਤਲਾਂ ਹੀ ਕੱਢਤੀਆਂ, ਹੁਣ ਨਹੀਂ ਰੱਖਦੇ।
ਹਾਂ।
ਡਾਕਟਰ ਨੇ ਮੈਨੂੰ ਕਿਹਾ, ਕਹਿੰਦਾ ਛਾਤੀ ਜਾਮ ਹੋਈ ਵੀ, ਠੰਡਾ ਪਾਣੀ ਨਾ ਪੀਣ ਦੋ। ਇਹ ਕੱਢ ਕੇ ਅੱਗੇ ਪਿੱਛੇ ਚੋਰੀ ਪੀ ਲੈਂਦਾ ਤਾ।
ਹਾਂ।
ਹੁਣ ਬੋਤਲਾਂ ਹੀ ਕੱਢਤੇ ਫਰਿੱਜ ਦੇ, ਮੈਂ ਕਿਹਾ ਹੁਣ ਪੀ ਲੈ।
ਮੂੰਹ ਲੱਗ ਗਿਆ ਫੜਦੇ ਹੀ।
ਲੈਣਾ ਲਾਪੇ ਹੋਰ ਨਾ ਲੈ, ਤੂੰ ਆ ਲੈ ਲੈ।
ਨਾ, ਬਸ ਥੋੜਾ ਜਿਹਾ ਦਿੱਤਾ ਜੀ।
ਮਨਕੀਰਤ ਨੂੰ ਪਿਲਾ ਦੇ।
ਉਹ ਮੇਰੀ ਗੱਲ ਸੁਣ, ਦੰਦ ਇੱਕ ਹੋਰ ਟੁੱਟ ਗਿਆ। ਕਿਹੜਾ ਟੁੱਟਿਆ ਹੁਣ?
ਦਿਖਾਈ।
ਉਹ ਇੱਧਰ ਨੂੰ ਐਂ ਕਰਕੇ ਦਿਖਾ।
ਕਰਕੇ ਦਿਖਾ ਦੇ।
ਉਹ ਦਿਖਾ ਦੇ।
ਕੁਛ ਨਹੀਂ ਹੁੰਦਾ।
ਉਹ ਕੁਛ ਨਹੀਂ ਹੁੰਦਾ, ਲੈ।
ਚੱਲ ਕੋਈ ਨਾ, ਕੋਈ ਨਾ।
ਫੋਟੋ ਖਿੱਚ ਲੈਣੀ ਇਹਦੀ।
ਫੋਟੋ ਮੈਂ ਆਹੀ ਲਾ ਦੇਣੀ ਮੂਹਰੇ ਕੱਟ ਕੇ ਹੁਣ, ਜਿਹੜੀ ਦੰਦ ਦਿਖਾਇਆ ਤਾ। ਹੈ ਓਏ ਮਨਵੀਰ, ਆਹੀ ਫੋਟੋ ਲਾ ਦੇਵਾਂ ਤੇਰੀ, ਜਿਹੜਾ ਤਾਂ ਹੁਣ ਆਏ ਦੰਦ ਦਿਖਾਏ ਤੇ।
ਨਾ।
ਹਾਂ।
ਗੂਗੀਏ।
ਕਿੱਥੇ ਵੀ ਸੀ ਸਾਡੇ ਮਨਕੀਰਤ ਦਾ ਦੰਦ ਹੀ ਨਹੀਂ।
ਦੱਦੂ, ਹਾਂ, ਕਾ ਕਰਦਾ ਤੂੰ ਓਏ? ਤੂੰ ਕਾ ਕਰਦਾ? ਜਾ ਮੂੰਹ ਬੰਦ ਰੱਖੇਗਾ, ਆਏਂ ਰੱਖੇਗਾ ਮੂੰਹ, ਆਏਂ ਰੱਖੇਗਾ, ਆਏਂ ਰੱਖੇਗਾ, ਮੂੰਹ ਨਹੀਂ ਬੰਦ ਕਰਦਾ।
ਉਧਰ ਮੇਰੇ ਕਿਹੜਾ ਹੱਸਦੀ ਆ, ਉਹਦੇ ਐ ਕਰੇ ਤੇ ਵੀ ਐ ਰੱਖੇਗਾ, ਐ ਰੱਖੇਗਾ, ਉਹ ਹੱਸਦੀ ਆ।
ਓ ਲੱਡੂ ਜੀ, ਕਿੱਥੇ ਆ ਗਈ ਸੋਨਚਿਰੀ ਜੀ? ਕਿੱਥੇ ਆ ਗਈ ਮੇਰੀ ਸੋਨਚਿਰੀ? ਹੈਂ? ਓ ਸੋਹਣੇ, ਆ ਜਾ ਪੁੱਤ, ਆ ਜਾ ਮੇਰੀ ਲਾਡੋ, ਆ ਜਾ ਮੇਰੀ ਸੋਹਣਾ ਜੀ। ਹੈਂ? ਓ ਮੇਰੀ ਸੋਹਣਾ।
ਸੁੱਖ ਉਹਨੂੰ ਦੇਖਦਾ, ਨੂਰ ਨੂੰ ਦੇਖਦਾ।
ਨੂਰ ਨੂੰ।
ਵੀਰ ਜੀ ਕਿੱਥੇ ਪੁੱਤ? ਵੀਰ ਜੀ, ਵੀਰ ਜੀ ਕਿੱਥੇ ਆ? ਕਿੱਥੇ ਆ ਵੀਰ ਜੀ?
ਸੁੱਤਾ ਪਿਆ ਹੀ ਆਇਆ ਤਾਂ ਕਰਕੇ।
ਤਾਂ ਹੀ ਉਹ ਕਰਦਾ ਸੁਸਤ ਜੀ ਚੜਿਆ ਹੋਇਆ। ਮੰਮਾ ਨੂੰ ਤਾਂ ਪਾਣੀ ਦੇ ਰੱਬ ਸੋ ਵੀ ਮਾਸੀ ਮੰਮੀ ਨੂੰ ਹੋਰ ਲੈ ਕੇ।
ਨਾ, ਮੈਂ ਪੀ ਲਿਆ, ਇਹਨੂੰ ਦੋ ਕੁ ਘੁੱਟ ਦਿੱਤੇ, ਖੇਲਣ ਲੱਗੀ ਆ ਪਾਣੀ।
ਉਹ ਹੁਣ ਆਹ ਵਾਲਾ ਹੁਣ ਸਾਰਾ ਇੱਕ ਵਾਰ ਪੇਂਟ ਕਰਾ ਕੇ ਨਾ, ਹੁਣ ਇਹਨਾਂ ਪਰ ਫੇਰ ਮਾੜੀ ਜਿਹੀ ਲਾਓ ਪਾਬੰਦੀ ਨਿਆਣਿਆਂ ਪਰ।
ਨਹੀਂ, ਨਹੀਂ, ਹੁਣ ਨਹੀਂ। ਆਹੀ ਆ ਜ਼ਿਆਦਾ, ਆ ਬੈਠੀ ਜਿਹੜੀ।
ਹੈਂ ਕੁੜੀਏ, ਤੂੰ ਤਾਂ ਦੱਸ, ਤੂੰ ਨਿਆਣੀ ਆ?
ਇਹੀ ਲੱਗੀ ਵੀ ਜ਼ਿਆਦਾ, ਇਹਨੇ ਖਰਾਬ ਕਰਿਆ ਵਾ ਜ਼ਿਆਦਾ।
ਇਹ ਟੀਚਰ ਬਣ
ਆਹ ਨਹੀਂ ਪੈਨ ਕਰਿਆ ਨੇ ਮਨਵੀਰ ਨੇ। ਨਹੀਂ, ਆਹ ਦੇਖ, ਨਾਂ ਕਿੱਕਣੇ ਨੇ ਲਿਖੇ ਹੋਏ, ਕਦੇ ਮਨਵੀਰ ਦਾ, ਕਦੇ ਪਾਪਾ ਦਾ ਆਪਣੇ ਦਾ, ਕਦੇ ਕਿਸੇ ਦਾ ਨਾਂ ਨੇ ਬਗਲ ਲਿਖ ਲਿਖ ਕੇ ਸਾਰਾ ਖਰਾਬ ਕਰਿਆ ਪਿਆ।
ਪੁੱਤ, ਐਂ ਥੋੜੀ ਕਰੀਦਾ, ਨਿਆਣੀ ਥੋੜੀ ਤੂੰ।
ਕਹਿੰਦੇ ਆਪਣੇ ਕੋਲ ਪੈਸੇ ਲਾਏ ਨੇ।
ਹਾਂ, ਪੈਸੇ ਬਹੁਤ ਲੱਗਦੇ ਪੇਂਟ ਪਰ ਹੁਣ। ਉਹ ਤੈਨੂੰ ਪਤੰਦਰਾ ਹੋਰ ਕੋਈ ਕੰਮ ਹੀ ਨਹੀਂ?
ਮਿਲ ਗਏ, ਮੈਂ ਚੱਕ ਕੇ ਲੈ ਆਇਆ ਇੱਕ।
ਕਿੱਥੇ ਮਿਲ ਗਏ ਤੈਨੂੰ?
ਉੱਥੇ ਪਏ ਤੇ ਮੇਰੀ ਕਿਸਮਤ ਚਮਕ ਗਈ।
ਕਿਆ ਮਿਲ ਗਏ?
ਪੈਸੇ, 1 ਰੁਪਏ ਦਾ ਲੈ ਕੇ ਆ ਗਿਆ।
ਅੱਛਾ, 1 ਰੁਪਏ ਦਾ ਇੱਕ ਮਿਲਿਆ ਇਹ?
ਉਹ ਵੀ ਮੇਰੇ ਨਾਲ।
ਲੈ, ਹੋਰ ਕੁਛ ਨਹੀਂ ਤੈਨੂੰ ਮਿਲਦਾ ਖਾਣ ਨੂੰ, ਹੈਂ?
ਮੈਂ ਖਾਣਾ ਤਾਂ।
ਹਾਂ, ਹਾਂ। ਮੈਂ ਤੇਰਾ ਯਾਰ ਆ, ਕਹਿੰਦਾ ਯਾਰ ਮੈਂ ਖਾਣਾ ਤਾਂ, ਬਾਅਦ ਮੈਂ ਕਹਿੰਦਾ ਮਾਮੇ।
ਪਹਿਲਾਂ ਤੇਰੇ 1 ਰੁਪਏ ਦੇ ਚਾਰ ਮਿਲਦੇ ਤੇ ਆ ਨਾ।
ਹੈਂ, ਹਾਂ, ਹੁਣ ਦੇਖ ਲੈ, 1 ਰੁਪਏ ਦਾ ਇੱਕ ਹੋ ਗਿਆ। ਬਾਈ, ਬਹੁਤ ਮਹਿੰਗਾਈ ਹੋ ਗਈ, ਬਹੁਤ ਜ਼ਿਆਦਾ। ਹੋਰ, ਹੋਰ।
ਜੋ ਹੈ ਜੀ, 1 ਰੁਪਏ ਦੇ ਇੱਕ, 2 ਰੁਪਏ ਦੇ ਦੋ।
1 ਰੁਪਏ ਦਾ ਇੱਕ।
ਖਾ ਲਓ, ਆ ਖਾ ਲਓ।
ਤੇ ਹੁਣ ਛਕੀਏ ਜੀ। ਭਾਈ ਦੀਦੀ ਨੇ ਖੇਚਲ ਬਹੁਤ ਖੱਟ ਲਈ, ਗੈਲ ਸਮੋਸੇ ਲਿਆਂਦੇ ਚਾਹ ਦੇ ਨਾਲ, ਹੈਂ। ਆਹ ਚਟਣੀ ਦੀਦੀ ਬਹੁਤ, ਇਹ ਆਪ ਬਣਾਈ ਆ?
ਇਹ ਜਿਨ੍ਹਾਂ ਤੋਂ ਲਿਆਂਦੇ ਸਮੋਸੇ।
ਅੱਛਾ, ਦੋ ਤਰ੍ਹਾਂ ਦੀਆਂ ਚਟਣੀਆਂ ਇਹ ਨਾਲ ਦਿੰਦੇ?
ਲਾ ਕੇ ਆਪਣੇ। ਆਹ ਅਲੱਗ ਆ ਮਿਰਚਾਂ ਵਾਲੀ, ਆਹ ਦੂਈ ਹੈ, ਆਹ ਅਸੀਂ ਆਪਣੀ ਲਿਆਂਦੀ ਵੀ ਮਿੱਠੀ, ਉਹ ਜ਼ਿਆਦਾ ਮਿੱਠੀ ਕਰ ਦਿੰਦੇ ਆ।
ਬੱਲੇ।
ਫਿਰ ਆਹ ਪੈਕਟ ਲੈ
ਆਹ ਚਟਣੀ ਤਾਂ ਯਾਰ ਵਧੀਆ ਹੁੰਦੀ ਆ।
ਇਹ ਆਪ ਬਣਾਈ ਵੀ ਉਹਨਾਂ ਨੇ ਘਰਾਂ।
ਅੱਛਾ।
ਮਿਰਚਾਂ, ਧਨੀਆ, ਆਦਾ।
ਅੱਛਾ।
ਇਹ ਚਾਰ ਚੀਜ਼ਾਂ ਦੀ ਬਣਦੀ ਹੈ।
ਹਾਂ।
ਆਪ ਘਰਾਂ ਬਣਾਉਂਦੇ ਆ ਇਹ।
ਨਾ ਨਾ, ਠੀਕ ਆ, ਠੀਕ ਆ।
ਆਪਣੇ ਇੱਥੇ ਲਾਗੇ ਆ, ਘਰ ਦੇ ਲਾਗੇ ਆ ਦੁਕਾਨ, ਪੀਜ਼ਾ ਪੂਜ਼ਾ ਜੋ ਮਰਜ਼ੀ।
ਅੱਛਾ।
ਸਾਰਾ।
ਪੂਰਾ ਸ਼ਹਿਰ, ਪੂਰਾ ਸ਼ਹਿਰ ਹੀ ਵਸ ਗਿਆ ਹੁਣ ਤਾਂ।
ਪੂਰਾ ਸ਼ਹਿਰ ਆ, ਪੁੱਤ ਨਾ।
ਹਾਂ।
ਲੈ ਫਿਰ ਖਾ।
ਹੁਣ ਤਾਂ ਕਹਿੰਦੇ ਚੀਜ਼ ਹੋਈ ਨਹੀਂ ਹੈ।
ਸਭ ਕੁਛ ਆ, ਕੋਈ ਚੀਜ਼ ਇਹੋ ਜਿਹੀ ਨਹੀਂ, ਬਸ ਇੱਕ ਸਿਰਫ ਉਹ ਨਹੀਂ ਹੈਗਾ, ਕੱਪੜੇ ਦੀ ਦੁਕਾਨ ਪਰਲੀ ਸਾਈਡ ਆ, ਕੱਪੜੇ ਦੀ ਦੁਕਾਨ ਨਹੀਂ ਹੈਗੀ, ਬਾਕੀ ਸਾਰੇ ਖੁੱਲ ਗਈਆਂ।
ਅੱਛਾ।
ਹਾਂ, ਸਭ ਕੁਛ ਆ। ਪਾਰਲਰ ਦਾ, ਕਰੋਕਰੀ ਦਾ, ਜੋ ਵੀ ਸਮਾਨ ਲੈਣਾ ਹੈ, ਪਲਾਸਟਿਕ ਦਾ, ਜੋ ਵੀ ਚੁੱਲ੍ਹਾ ਚਾਲ੍ਹਾ, ਸਭ ਕੁਛ ਖੁੱਲਿਆ ਹੋਇਆ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਸਾਰਾ ਕੁਛ ਆ।
ਨਾ ਨਾ, ਠੀਕ ਆ, ਪੂਰਾ ਸ਼ਹਿਰ ਬਣ।
ਲੈਣਾ ਜੇ ਮੈਂ ਤਾਂ ਆਪਣੇ ਪੁੱਤ।
ਚਲੋ ਫਿਰ ਠੀਕ ਆ ਜੀ ਹੁਣ।
ਦੂਰ ਪੈ ਜਾਂਦਾ ਨਹੀਂ ਖੈੜ।
ਹਾਂ, ਸਾਨੂੰ।
ਖੈੜ ਤਾਂ ਦੂਰ ਪੈਂਦਾ।
ਖੈੜ ਜ਼ਿਆਦਾ ਦੂਰ ਪੈ ਜਾਂਦਾ ਏ, ਹੁਣ ਪਿੰਡ ਵਿੱਚ ਆ ਸਾਰਾ ਕੁਛ।
ਲਓ ਜੀ, ਆ ਗਈ ਚਾਹ, ਹੁਣ ਪਹਿਲਾਂ ਚਾਹ ਛਕੀਏ।
ਹਾਂਜੀ, ਪ੍ਰਾਹੁਣਾ ਸਾਹਿਬ ਬੁਲਾਓ ਜੀ, ਸਤਿ ਸ੍ਰੀ ਅਕਾਲ। ਪ੍ਰਾਹੁਣਾ ਸਾਹਿਬ ਭਾਈ ਲੇਟ ਆਏ ਆ ਜੀ।
ਉਹ ਬਾਅਦ ਚੋਂ ਆਈ ਹੈ।
ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਤੂੰ ਪਿੱਛੇ ਨੂੰ ਕਦੇ ਲੁਕੀ ਜਾਂਦੀ?
ਅੱਛਾ, ਕੱਲ੍ਹ ਵਰਤ ਰੱਖਿਆ ਹੋਇਆ ਜਦ, ਹਾਂ, ਸ਼ਾਮ ਦੁਪਹਿਰ ਨੂੰ।
ਇਹ ਕਿਆ ਕਰਦੇ ਹੁੰਦੇ ਦੀਦੀ?
ਵਰਤ ਦਾ, ਕਰਵਾ ਚੌਥ ਦਾ।
ਇਹ ਦੁਪਹਿਰ ਨੂੰ ਨਾ ਫਿਰ 3-4 ਕੁ ਵਜੇ ਮੱਥਾ ਟੇਕ ਕੇ
ਫਿਰ ਚਾਹ ਪਾਣੀ।
ਅੱਛਾ।
ਪਾਣੀ ਪੀਂਦੇ ਆ।
ਠੀਕ ਆ, ਠੀਕ ਆ, ਠੀਕ ਆ।
ਚਾਹ ਪਾਣੀ ਕਿੰਨਾ ਦੇ ਮਾੜਾ ਮੋਟਾ ਜੇ ਕੁਛ ਖਾਣਾ ਉਹ ਖਾ।
ਕਿਆ ਕਹਿੰਦੇ, ਕਰੂਏ ਦਾ।
ਕਰੂਏ ਦਾ।
ਝੱਕਰ ਦਾ ਵੀ ਬਾਜੇ ਤਾਂ ਉਹ ਕਰ ਲੈ, ਪਰ ਮੈਂ ਨਹੀਂ, ਮੈਂ ਤਾਂ ਬਸ ਚਾਹ ਦਾ ਘੁੱਟ
ਮੈਂ ਝੱਕਰੇ ਦਾ ਵੀ ਕਰਦੀ ਆ।
ਠੀਕ ਆ।
ਝੱਕਰੀ ਦਾ ਮੱਥਾ ਟੇਕਦੀ ਪਹਿਲਾਂ 4 ਕੁ ਵਜੇ।
ਠੀਕ ਆ, ਠੀਕ ਆ।
ਆਪਣਾ ਸ਼ਾਮ ਨੂੰ ਫਿਰ ਅਰਘ ਦੇਣਾ।
ਮੈਂ ਨਹੀਂ, ਮੈਂ ਤਾਂ ਸ਼ਾਮ ਦੁਪਹਿਰੇ ਜਿਹਨੂੰ ਆ ਪੀ ਲੈਣਾ ਦੁੱਧ ਦਾ ਘੁੱਟ। ਉਹ ਤੋਂ ਬਾਅਦ ਨਹੀਂ ਕੁਛ ਵੀ ਖਾਣਾ ਬਸ। ਸ਼ਾਮ ਨੂੰ ਖਾਣਾ ਜੋ ਖਾਣਾ। ਅੱਛਾ। ਸਵੇਰ ਨੂੰ ਖਾ ਕੇ।
ਹਾਂ, ਵਿੱਚ ਕਰਦੇ ਆ ਵੀ ਹੁਣ, ਪਰ ਜਿਹੜੇ ਜਿੰਨੇ ਵੀ ਸਾਡੇ ਹੁਣ ਜਿੱਦਾਂ ਮੇਰੇ ਤਾਂ ਦੀਦੀ ਨੇ ਜਠਾਣੀ ਆ, ਉਹ ਵੀ ਦੁਪਹਿਰ ਨੂੰ ਵੀ ਪੀ ਲੈਣੀ 11 ਕੁ ਵਜੇ ਚਾਹ ਇੱਕ ਵਾਰੀ, ਫਿਰ ਸ਼ਾਮ ਨੂੰ ਆਪਣਾ। ਸ਼ਾਮ ਨੂੰ 3-4 ਵਜੇ ਮੱਥਾ ਟੇਕਣਾ ਜ਼ਿਆਦਾ। ਐਕਣ ਹੀ ਪੀਂਦੇ ਆ ਅਸੀਂ ਵੀ।
ਮੈਂ ਤਾਂ ਇੱਕ ਵਾਰ ਪੀਣੀ ਬਸ। ਉਹ ਤੋਂ ਬਾਅਦ ਸ਼ਾਮ ਨੂੰ ਖਾਣਾ, ਸਵੇਰ ਨੂੰ ਤੜਕੇ ਨੂੰ ਖਾ ਲੈਣਾ ਜਿਹੜਾ।
ਉਹ ਇਹਨੂੰ ਕਿਹੜਾ ਅਮਰੂਦ ਲੱਗੇ ਵੇ?
ਨਾ, ਪਹਿਲਾਂ ਬਹੁਤ ਲੱਗੇ, ਐਤਕੀ ਹੁਣ ਨਹੀਂ ਲੱਗੇ ਹੈਗਾ।
ਮੈਂ ਕਿਤੇ ਨੂਰ ਅਮਰੂਦ ਦੇਖਦੀ ਫਿਰਦੀ। ਅੱਛਾ, ਟਰੈਕਟਰ ਦੇਖ ਗਿਆ ਉਹਨੇ। ਠੀਕ ਆ, ਠੀਕ ਆ, ਠੀਕ। ਠੀਕ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਹੁਣ ਪਾ ਤੇ ਚੱਲੇ ਅਸੀਂ ਵੀ ਘਰ ਨੂੰ ਭਾਈ, ਚੱਲੀਏ ਜੀ ਫਿਰ।
ਮੈਂ ਤਾਂ ਕਿਹਾ ਤਾਂ ਰਾਤ ਰਹਿ ਜਾਓ।
ਉਹ ਨਹੀਂ ਦੀਦੀ, ਰਾਤ ਰਹਿਣਾ ਕਿੱਥੇ ਪਏ, ਅੱਜ ਬਾਈ ਮੰਡੀ ਨੂੰ ਗਿਆ ਵਾ ਜੀਰੀ ਲੈ ਕੇ, ਹੁਣ ਜਾ ਕੇ ਮੈਸਾਂ ਚੋਣੀਆਂ ਪੈਣੀਆਂ।
ਆਹੋ, ਆ।
ਠੀਕ ਨੀ?
ਜੀਰੀ ਲੈ ਕੇ ਗਿਆ ਵਾ ਫਿਰ।
ਕੱਲੀ ਬਲੌਗਿੰਗ ਥੋੜੀ ਆ, ਸਾਨੂੰ ਮੈਸਾਂ ਵੀ ਦੇਖਣਾ ਪੈਂਦਾ।
ਹੁਣ ਜਿਹੜਾ ਕੰਮ ਆ ਉਹ ਵੀ ਜ਼ਰੂਰੀ ਆ।
ਹਾਂ, ਕੰਮ ਪਹਿਲਾਂ ਭਾਈ ਮੱਝਾਂ ਦਾ ਜ਼ਰੂਰੀ ਆ ਸਾਨੂੰ, ਠੀਕ ਨੀ? ਹਾਂ, ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਕਿਸੇ ਅਗਲੇ ਬਲੌਗ 'ਚ।